ਫੋਟੋ ਖਿੱਚਣਾ ਤੇਰੀ, ਮਾੜੀ ਸਮਾਈਲ ਕਰ। ਹੱਸ ਵੀ, ਇਹ ਕਹਿਣਾ ਖਰਾ ਗੁੱਸੇ ਚ ਆਉਣ ਲੱਗੀ ਆ।
ਗੁੱਸੇ ਜਿਹੇ ਚ।
ਚਲ ਪਾ ਦੇ ਦੁੱਧ। ਹੁਣੇ ਲੈਣਾ ਹੈ, 5:30 ਹੋਏ ਆ, 6 ਵਜੇ ਦਾ ਸਾਰਿਆਂ ਨੂੰ ਕਿਹਾ। ਅੱਜ ਹੈਗਾ ਸੁਖਨੀ ਦਾ ਜਨਮ ਦਿਨ ਤੇ ਕੇਕ ਕਾਰ ਲੈ ਜਾਂਦਾ ਮੈਂ ਕਿਹਾ, ਤੇ ਮੈਂ ਕਾਰ ਦੇ ਵਿੱਚ ਰੱਖਣਾ ਆ। ਕੱਪੜੇ ਮੇਰੇ ਸੁੱਕ ਗਏ ਆ। ਐਦਾਂ ਐਵੇਂ ਨਹੀਂ ਕਈ ਸਾਲੇ ਮੈਂ ਦੇਖੇ ਅੰਡਰਵੀਅਰਾਂ ਵੀ ਬੁੜੀਆਂ ਕੋਲ ਧਵਾਉਂਦੇ ਆ, ਆਪਾਂ ਨਹੀਂ, ਆਪਣੇ ਕੱਪੜੇ ਆਪ ਹੀ ਧੋਈਦੇ ਆ। ਤਹਿ ਲਾ ਕੇ ਨਾਲ ਹੀ ਰੱਖ ਦਈਦੇ ਆ। ਪਹਿਲੇ ਦਿਨ ਤੋਂ ਜਦੋਂ ਸੁਰਤ ਆਈ ਉਦੋਂ ਦਾ ਹੀ ਇਹ ਕੰਮ। ਰੋਟੀ ਵੀ ਪਾ ਕੇ ਆਪੇ ਖਾਣੀ, ਖਾ ਕੇ ਰੋਟੀ ਭਾਂਡੇ ਨਹੀਂ ਟਿਕਾਉਣੇ, ਨਾਲ ਹੀ ਰੱਖਣੇ, ਨਾਲ ਹੀ। ਇਹ ਆਪਣੇ ਪ੍ਰਿੰਸੀਪਲ ਨਾ ਬੈੱਡ ਦੀ ਚਾਦਰ ਇਕੱਠੀ ਹੁੰਦੀ ਹੈ। ਆ ਬਾਬੇ ਚਾਚਾ, ਚਾਚਾ ਮੇਰਾ ਟੱਕਰ ਗਿਆ, ਕਹਿੰਦਾ ਪੈਗ ਲਾਉਣਾ ਵਾ ਉਹਦੇ। ਮੈਂ ਤੂੰ ਕਰਦਾ ਇੱਥੇ ਖੜਾ? ਉਹ ਯਾਰ ਬੰਦੇ ਨੂੰ ਉਡੀਕਦਾ ਸੀ, ਕਹਿੰਦਾ ਉਹਨੇ ਪੈਗ ਦਾ ਇਕੱਠਿਆਂ ਨੇ ਬੋਤਲ ਲੈਣੀ ਸੀ, ਉਹ ਆਇਆ ਨਹੀਂ, ਤੇ ਹੁਣ ਕਰ ਕਹਿੰਦੇ ਜੁਗਾੜ ਕੋਈ, ਮੈਂ ਕਰ ਦਿੰਦਾ। ਹਾਂ, ਬਾਹਰ ਹੀ ਆ ਜਾ ਕਹਿੰਦਾ। ਮੈਂ ਕਿਹਾ ਸਕੈਨਰ ਗੱਡੀ 'ਚ ਹੀ ਲਾਇਆ। ਲੋ ਬਾਬੇ, ਕੇਕ ਸੁਖਨੀ ਦਾ ਆ ਗਿਆ ਲੈਣ, ਬਣ ਗਿਆ ਬਹੁਤ ਸੋਹਣਾ ਕੇਕ ਆਪਣਾ ਹੋ ਗਿਆ। ਥੋੜਾ ਬਹੁਤਾ 100 ਸਮੋਸਾ, ਪਕੌੜੇ ਆ, ਬਾਕੀ ਹੋਰ ਆਪਣੇ ਮੰਗਾ ਲਾਂਗੇ, ਕੀ ਉਹਨੂੰ ਕਹਿੰਦੇ ਪੀਜ਼ੇ ਪੂਜ਼ੇ ਹਨਾ, ਸੈਂਡਵਿਚ। ਇਹ ਤਾਂ ਹੋ ਗਈ ਸ਼ਾਪਿੰਗ ਡਨ। ਕੇਕ, ਸਮੋਸੇ 100, ਓਕੇ, ਤੇ ਪਕੌੜੇ ਉਹ ਖਟਿਆਈ ਖਟੂਈ ਪਾਤੀ ਆ, ਇੱਧਰ ਪਨੀਰ ਵਾਲੇ ਡਿਫਰੈਂਟ ਹੋ ਗਏ ਆ, ਤੇ ਬਾਕੀ ਘਰੇ ਸਮਾਨ ਪਿਆ ਜਿਹੜਾ ਹੋਰ ਉਹਦਾ ਲਟਰ ਪਟਰ ਆ, ਤੇ ਬਾਕੀ ਪੀਜ਼ਾ ਆਰਡਰ ਕਰ ਲਾਂਗੇ ਤਿੰਨ ਚਾਰ, ਸਾਬੇ ਕਰ ਲਾਂਗੇ। ਹੋਰ ਕੀ ਆ, ਬਸ ਕੇਕ ਹੈਗਾ, that's it. ਬਹੁਤ ਆ ਪਾਰਟੀ ਇੰਨੀ ਆ ਨਾ, ਇੰਨੀ ਕੁ ਨੂੰ ਸਾਲਾ ਮਹਿੰਗਾਈ ਆ, ਇੰਨੀ ਨੂੰ ਵੀ 15 ਜਾਂ 20 ਹਜ਼ਾਰ ਲੱਗ ਜਾਂਦਾ। ਸੌਖਾ ਨਹੀਂ ਹੈਗਾ ਕੰਮ ਭੈਣ ਚੋ। ਦੇਖਣ ਨੂੰ ਹੀ ਲੱਗਦਾ ਆਉਂਦਾ ਕੀ ਭੈਣ ਦਾ ਕੋਈ ਨਹੀਂ ਆਉਂਦਾ ਕੁੜੀ ਚ।
ਚੱਲ ਉਹ ਕਿਦਾਂ ਚਲ ਗਿਆ ਲੈ ਸੰਗੀ ਜਾਂਦਾ ਚੱਲ। ਸੁਖਨੀ ਨਹੀਂ ਸਾਡੀ ਸੰਗ ਦੀ ਜੇ ਪਾ ਚੱਲ।
ਧੋਖਾ ਦੇ ਜਾਂਦਾ, ਇਹ ਚੱਲਦਾ ਨਹੀਂ ਹੈਗਾ। ਸੁਖਨੀ ਦਾ ਡੈਡੀ ਵੀ ਅਕਾਲ ਤੇ।
ਫੁੱਲ ਪਟਾਕੇ ਬਣਾਤੇ।
ਮਾਮੀ ਦੇ ਉੱਪਰ ਫੁੱਲਾਂ ਦੀ ਵਰਖਾ ਕਰਤੀ ਹੈ, ਫੁੱਲਾਂ ਦੀ ਵਰਖਾ ਕਰਤੀ ਹੈ।
ਮਾਮੀ ਦੀ ਪਲੇਟ ਚ ਨੂਰ ਆਇਆ ਦਿਸਿਆ।
ਉਹ ਤਾਂ ਉਹਨੇ ਚਲਾਇਆ ਕਿ
ਭਰ ਗਈ ਸਾਰੀ, ਪਰ ਉਹ ਦਿਖੇ ਨਹੀਂ, ਉਹ ਦਿਸੇ ਨਹੀਂ ਉਹਦੀ।
ਵਿਚਾਰੀ ਨੂੰ ਕੜਾਈ ਜਾਂਦੇ।
ਗਲਤ ਕੱਢ ਲਿਆ ਨਾ ਇਹ, ਫੇਰ ਕਦੋਂ ਬਣਨਾ ਸੀ?
ਪਹਿਲਾਂ ਚਾਹੀਦਾ ਸੀ, ਹੁਣ ਨਹੀਂ।
ਥੋੜਾ ਚਿਰ ਪਹਿਲਾਂ।
ਹੁਣ ਤਾਂ ਖੱਗਾ ਹੀ ਕੰਮ ਦਾ।
ਸੁੱਕੇ ਹੁਣ ਸਾਨੂੰ ਪਤਾ ਨਹੀਂ ਸੀ ਨਾ ਅੰਦਰ ਇਹ ਹੋਇਆ ਸਿਸਟਮ।
ਤੈਨੂੰ ਕਿਹਾ ਤਾਂ ਸੀ, ਕਹੀ ਤੇ ਜਾਂਦਾ ਸੀਗਾ।
ਹੂੰ ਦੇਖ ਕਿੱਡਾ ਸਾਰਾ ਉਹ ਲੱਗਾ ਸ਼ਾਇਦ। ਰਾਜੂ ਫੇਰ ਹੀ ਜਾਊਗਾ, ਸੁੱਕਾ ਆ ਉਹ। ਨਹੀਂ, ਜੇ ਕਿਤੇ ਪਹਿਲਾਂ ਆਪਾਂ ਨੂੰ ਪਤਾ ਹੁੰਦਾ ਅੰਦਰ ਲਾਇਆ ਤੇ ਫੇਰ ਕੱਢ ਸਕਦੇ ਸੀ।
ਹੈ ਨਹੀਂ ਇਹਦੇ ਵਿੱਚ ਸ਼ਾਇਦ।
ਨਹੀਂ।
ਉਹ ਬੱਚੇ ਆ ਨਾ, ਉਹ ਲੱਗੇ ਹੋਏ ਕੱਢਣ।
ਧਿਆਨ ਨਾਲ
ਮੈਂ ਕਹਿੰਦੀ ਹੁਣ ਸ਼ਹਿਦ ਵੇਚਦੇ ਹੈ, ਕੱਟ ਕੇ ਵਿੱਚ ਪਾ ਕੇ ਬਾਲਟੀ ਚ ਲੈ ਆਉਂਦੇ ਸ਼ਹਿਦ।
ਹਾਂ, ਇੱਦਾਂ ਕਰਦੇ ਆ। ਧਿਆਨ ਨਾਲ ਕਰੀ, ਲੜਾ ਨਾ ਲਈ ਕਾਲੂ।
ਇਹ ਕਦੋਂ ਦਾ ਬਾੜਿਆ ਹੈ ਟੈਂਕੀ ਨੇ, ਇੱਥੇ ਆਪ ਬੈਠਾ।
ਉਹਦੇ ਕਰਕੇ ਬੈਠਾ ਸੀ।
ਟੈਂਕੀ ਮੇਰੇ ਵਰਗਾ ਡਰਦਾ ਉਹ ਬੰਦਾ, ਆਪਾਂ ਹੋਰ ਲੈ ਕੇ ਆਇਆ ਅੱਜ ਕਢਾਉਣ ਨੂੰ, ਨਹੀਂ ਤਾਂ 3 ਦਿਨ ਹੋ ਗਏ ਇਹਨੂੰ ਛੇੜਦਾ ਨਹੀਂ, ਗੇੜਾ ਕੱਢ ਕੇ ਚੱਲ ਜਾਂਦਾ ਸੀ।
ਹੋਰ ਕੀ, ਤੈਨੂੰ ਪਤਾ ਹੈ ਡਰ ਲੱਗਦਾ ਹੀ ਆ, ਜੇ ਕਿਤੇ ਖਿਜਿਆ ਹੋਵੇ ਤਾਂ ਇਹ ਜਾਂ ਪੈ ਜਾਵੇ।
ਉਹ ਵੀ ਤਾਂ ਲੱਗਾ ਹੀ ਆ ਤੇ ਤਾਂ ਕਾਲੂ ਖੂਨ ਤਾਂ ਉਹੀ ਆ।
ਇਹਨੂੰ ਮੈਂ ਦੱਸਿਆ ਕਿ ਧੂਣੀ ਲਾ, ਵਿੱਚੋਂ ਨਿਕਲਣੀਆਂ ਹੁਣ।
ਉਹ ਉਹ ਡੂਮਣਾ ਹੀ ਡੂਮਣਾ। ਓ ਮਾਈ ਗੁੱਡਨੈਸ, ਅੰਦਰ ਵੜਿਆ ਸੀ।
ਆ ਲੈ ਫੜ।
ਬੰਦੇ ਦੇ ਜਿਗਰਾ ਦੇਖੋ ਸਾਡੇ ਦਾ। ਕੁੰਡਾ ਭੇੜਦੇ ਅੰਮੇ, ਕੁੰਡੇ ਦੋਨੇ।
ਤੂੰ ਆਪਣੇ ਕੋਲ ਧੂਣੀ ਰੱਖ ਨਾ।
ਧੂਣੀ ਇੱਥੇ ਥੱਲੇ ਰੱਖ ਦੇ।
ਇੱਥੇ ਰੱਖੀ ਛੱਡ ਏਦਾਂ ਹੀ, ਤੇਰੇ ਵੱਲ ਨੂੰ ਨਹੀਂ ਆਉਣੀ ਫੇ। ਏਦਾਂ ਧੂਣੀ ਦੇਈ ਜਾ ਬਸ।
ਧੂਣੀ ਨਾ ਜਾ ਰਿਹਾ ਮੈਂ, ਉਹ ਖੱਖਰ ਆ ਨਾਲੇ ਸ਼ਹਿਦ ਚੋਲੂ ਏ। ਦੇਖੋ ਹੁਣ ਨਿਕਲਦਾ ਕਿ ਸੁੱਕਾ ਹੀ ਹੈ, ਪਤਾ ਲੱਗੂ ਬਾਅਦ ਚ। ਓ ਭੈਣ, ਓ ਮਾਈ ਗॉड, ਓ ਮਾਈ ਗੁੱਡਨੈਸ। ਉਹ ਬੱਲੇ ਕਾਲੂ, ਜਿਗਰਾ ਤੇਰਾ ਹੀ ਆ ਤਾਂ। ਹਾਂ, ਇਹ ਖੜਾ ਹੁਣ ਦੇ ਦਾ ਜਾਊਗਾ। 3 ਦਿਨ ਹੋ ਗਏ ਇਹਨੂੰ ਦੇ ਦੇ ਨੂੰ ਗੇੜਾ ਕੱਢਦੇ ਨੂੰ। ਉਹਨੇ ਮਿੰਟ ਲਾਇਆ ਕੱਢਣ ਨੂੰ।
ਆ ਰੋਸ਼ਨਦਾਨ ਜੇ ਭਾਂਦੇ ਜਿਹੜਾ ਪਿੱਛੋਂ
ਭਰ ਦੇ ਰੋਸ਼ਨ।
ਪਿੱਛੋਂ ਨਾ ਨਿਕਲਿਆ ਭਾਂਦੇ। ਓ ਪੈ ਗਏ ਪਟਾਕੇ ਉਹਦੇ, ਛਿੜ ਗਿਆ ਡੂਮਣਾ। ਇਹ ਚ ਦੇ ਤੇ ਕੱਢ ਕੇ ਨਿਕਲਦਾ ਕਿ ਨਹੀਂ?
ਨਹੀਂ ਹੈਗਾ।
ਹੈ?
ਸੁੱਕ ਗਿਆ ਹੈ, ਮਾੜਾ ਮੋਟਾ ਨਿਕਲਣਾ, ਸੁੱਕ ਗਿਆ।
ਇਦਾਂ ਨਹੀਂ ਖਾਣਾ ਚਾਹੀਦਾ ਮੈਂ ਕਹਿੰਦਾ।
ਖਾਈ ਨਾ, ਖਾਈ ਨਾ, ਬੱਚੇ ਆ ਤੈਨੂੰ ਕਹਿੰਦੇ।
ਬੱਚੇ ਆ।
ਓ ਮਾਈ, ਉਹ ਦੇਖੋ, ਐ ਐ ਐ ਐ। ਧੂਣੀ ਬਲ ਗਏ, ਬਲ ਗਏ, ਬਲ ਗਏ।
ਪਹਿਲਾਂ ਧੂਣੀ ਦਾ ਸੇਕਾ ਹੀ ਦੇ ਆ ਉੱਥੇ ਰੱਖ ਕੇ।
ਜਿਗਰਾ ਹੋਵੇ ਬੰਦੇ 'ਚ ਨਾ, ਮਾੜਾ ਮੋਟਾ ਕੰਮ ਨਹੀਂ ਸੀ ਇਹ, ਮਾੜਾ ਮੋਟਾ ਕੰਮ ਨਹੀਂ ਸੀ ਦੇਖਿਆ ਜਾਵੇ।
ਉਹ ਦੇਖ ਕਿੰਨੀਆਂ ਆ।
ਤੂੜੀ ਵਾਲਾ ਵਿੱਚ ਤੂੜੀ ਸੱਟ ਦੇਣੀ ਥੋੜੀ ਜਿਹੀ। ਕਾਲੂ ਲੜੀ ਤਾਂ ਨਹੀਂ।
ਮੈਂ ਤਾਂ ਨਾਲ ਬੋਲਣਾ।
ਦੇਖੋ ਕਿਤੇ ਮੱਖੀਆਂ ਸ਼ਹਿਦ ਵਾਲੀਆਂ ਤੁਰੀਆਂ ਫਿਰਦੀਆਂ। ਸਕੂਲੇ ਨਹੀਂ ਗਿਆ ਅੱਜ?
ਨਹੀਂ, ਛੁੱਟੀ ਅੱਜ ਐਤਵਾਰ ਦੀ।
ਛੁੱਟੀ, ਓਕੇ।
ਆਹ ਵੇਖ ਨਿਕਲਦੀਆਂ ਨਾ।
ਉਹ ਬਾੜਤਾ ਹੈ ਨਾ। ਚੱਕ ਲੈ ਜੀ, ਹੁਣ ਮਿਲ ਗਏ ਸੀ, ਨਹੀਂ ਤਾਂ ਇੱਧਰ ਹੀ ਸੀ। ਆ ਇੱਥੇ ਰੱਖ। ਦੇਖੋ ਜਾਂਦਾ ਕਿ ਨਹੀਂ। ਮਿਲਦੇ ਆਂ ਥੋੜੀ ਜਿਹੀ ਬ੍ਰੇਕ ਤੋਂ ਬਾਅਦ। ਪੈ ਕਿ ਤੂੰ ਕਾਹ ਡਰਦਾ ਹੈ?
ਮੈਂ ਨਹੀਂ ਭਰਾਵਾ ਇਹਦੇ ਲਾਗੇ ਜਾਂਦਾ।
ਕਹਿੰਦਾ ਮੇਰੇ ਮਗਰ ਪੈ ਜਾਂਦਾ, ਮੇਰੇ ਨਾਲ ਬਹੁਤ ਪੁਰਾਣੀ ਦੁਸ਼ਮਣੀ ਹੈ ਇਹਨਾਂ ਦੀ, ਹੈ ਨਾ। ਚੋਲਾ ਸ਼ਾਇਦ, ਸ਼ਹਿਰ ਚੋਲਾ
ਉਹ ਕਹਿੰਦਾ ਲੜਨ ਲੱਗਿਆ ਧੀ ਦੀ ਆ, ਤੂੰ ਲੈ ਜਾ।
ਚੋਣਾ
ਢੱਕਣ ਕਿੱਥੇ ਆ? ਢੱਕਣ ਕੀ ਕਰਨਾ, ਇੱਥੇ ਲੈ ਜਾ। ਹੋਰ ਬਾਬੇ
ਆਇਆ ਬੱਚੋ, ਉਹਨਾਂ ਨੇ ਲੇਟ ਕਰਤਾ ਕੰਮ।
ਕਰਦੇ ਆ। ਮੈਂ ਗੋਹੇ ਲਈ ਰੱਖੀ ਆ, ਤੈਨੂੰ ਨਵੀਂ ਦੇਣ ਲੱਗਾ ਦਿਲ। ਮੈਂ ਕਿਹਾ ਭਰਾ ਨੂੰ ਔਖਾ ਨਾ ਹੋਵੇ। ਹੈਂ, ਫਾਈਨਲ ਤੁਹਾਡੇ ਭਰਾ ਦੇ ਘਰ ਦੀ ਨੀਂਹ ਅੱਜ ਰੱਖਣ ਲੱਗੇ ਆ। ਬਾਬੇ ਗਾੜੀ ਅਰਦਾਸ ਕਰਕੇ। ਪੈਸੇ ਪੂਸੇ ਮੇਰੇ ਤੋਂ ਹੈ ਨਹੀਂ ਗੇ ਇੱਦੇ, ਬਸ ਧੁਰ ਚੜਾ ਦੇਵੇ ਬਾਬਾ ਕੰਮ ਵਧੀਆ। ਜਿੱਦਾਂ ਆਪਣਾ ਪੁਰਾਣਾ ਘਰ ਆ, ਇੱਥੇ ਮੂਹਰੇ ਫਰੰਟ ਆ, ਇੱਥੇ ਆਪਣਾ ਢਾਹ ਕੇ ਸਾਰਾ ਇੱਥੇ ਫਰੰਟ ਆ ਜਾਊਗਾ, ਉੱਧਰੋਂ ਉਹ ਹੋ ਜਾਊਗਾ ਨਾਲ। ਵਿਹੜਾ ਇੱਕੋ ਹੀ ਰੱਖਾਂਗੇ ਨਾਲ, ਜਾਣੀ ਮਿਕਸ ਹੀ ਰੱਖਾਂਗੇ ਭਰਤੀ ਪਾ ਕੇ, ਜਿੱਦਾਂ ਉਹ ਉੱਥੋਂ ਭਰਤੀ ਪਊਗੀ ਹੈ ਨਾ ਇੰਨੀ, ਸਾਰਾ ਮਿਕਸ ਰੱਖਾਂਗੇ। ਗਾਂਹ ਭਰਾ ਬਾਹਰ ਆਪਣਾ ਦੂਜਾ ਕਰ ਲਾਂਗੇ ਗੱਲ ਉਹਨਾਂ, ਦਰਵਾਜ਼ਾ ਇੱਕੋ ਰੱਖਣਾ ਇੱਕ ਰੱਖ ਲਊਗੇ, ਜੇ ਕਹੂਗੇ ਆਪਣਾ ਵੱਖਰਾ ਕੱਢ ਲਓ ਤਾਂ ਵੱਖਰਾ ਕਰ ਲਾਂਗੇ। ਮੈਨੂੰ ਤਾਂ ਇਹੀ ਹੈ ਕਿ ਇੱਕੋ ਹੀ ਹੋਵੇ, ਰਲ ਮਿਲ ਕੇ ਹੀ ਸਾਰਾ ਹੋ ਜਾਵੇ ਕੰਮ, ਹੈ ਨਾ। ਪਹਿਲਾਂ ਗਲੀ ਦਾ ਸੋਚਦੇ ਸੀ ਇੱਥੇ ਗਲੀ ਰੱਖਣ ਦਾ, ਜੇ ਗਲੀ ਰੱਖਦੇ ਤਾਂ ਗਲੀ ਇੱਥੇ ਤੱਕ ਆਉਂਦੀ ਸੀ, ਕਿਉਂਕਿ ਫਿਰ ਜੇ ਇੱਧਰ ਨੂੰ ਭਰਤੀ ਪੈ ਜਾਂਦੀ ਸੀ, ਇੱਧਰ ਮਗਰ ਨੀਵਾਂ ਪਾਣੀ ਨੀਹਾਂ 'ਚ ਪੈਣਾ ਆ। ਤੇ ਉਹ ਏਸੀ ਦਾ ਆ, ਉਹ ਮੈਂ ਕਿਹਾ ਝਰੀ ਮਾਰ ਕੇ ਵਿੱਚ ਕਰ ਦਾਂਗੇ ਕੰਧ ਤੇ, ਤੇ ਗਾਂਹ ਜਦੋਂ ਕਿਤੇ ਏਸੀ ਮੂਵ ਕਰਨਾ ਹੋਇਆ ਉੱਧਰ, ਅੱਬਲ ਤਾਂ ਕਰਨਾ ਨਹੀਂ, ਵਿੱਚ ਹੀ ਸਹੀ ਰਹੂਗਾ। ਆਹ ਥੋੜ੍ਹਾ ਜਿਹਾ ਰੋਸ਼ਨਦਾਨ ਤੇ ਤਾਕੀ ਜਾਂਦਾ, ਕਿਉਂਕਿ ਇਹ ਤਾਂ ਅੱਗੇ ਵੀ ਬੰਦੇ ਹੁੰਦੀਆਂ ਤਾਕੀਆਂ, ਇਹਨਾਂ ਦਾ ਕੋਈ ਏਡਾ ਚੱਕਰ ਨਹੀਂ ਹੈਗਾ, ਕਿਉਂਕਿ ਇੱਧਰੋਂ ਮੀਂਹ ਦਾ ਪਾਣੀ ਸਮਾਂ ਜਾਂਦਾ ਅੰਦਰ। ਇਕੱਲਾ ਬਸ ਇੱਕ ਆਹ ਰੋਸ਼ਨਦਾਨ ਆ, ਇਹ ਬੰਦ ਹੋ ਜਾਣਾ।
ਚੱਲ ਕੋਈ ਨਹੀਂ, ਦੇਖਦੇ, ਕਿਉਂਕਿ ਇੱਧਰ ਫਿਰ ਜੇ ਇੰਨਾ ਛੱਡਦੇ ਸੀਗੇ ਚੱਕਰ ਬਹੁਤ ਪੈਂਦਾ, ਮਿਸਤਰੀ ਕਹਿੰਦਾ ਇੱਧਰੋਂ ਫਿਰ ਖਰਾਬ ਹੋ ਜਾਣਾ ਸਾਰਾ। ਉਹ ਸਮਾਂ ਕੰਧ ਦੇ ਨਾਲ ਕੰਧ ਚੱਕ ਹੋ ਜਾਣੀ ਸੀ। ਮੰਮੀ ਨੇ ਤਾਂ ਕਿਹਾ ਸੀ ਮਾਮੇ ਨੂੰ, ਮੰਮੀ ਕਹਿੰਦੀ ਫਿਰ ਇੱਦਾਂ ਕਰਦੇ ਆ, ਮੈਂ ਇੱਥੋਂ ਇੰਨਾ ਛੱਡਦਾ ਨਹੀਂ ਜਿੰਨਾ ਤੂੰ ਕਹਿੰਦਾ ਆ, ਤੇ ਇੱਧਰ ਜਿਹੜੀ ਕੰਧ ਆ ਤੂੰ ਆਪ ਭਰਤੀ ਪਵਾ ਲਾ, ਪੈਸੇ ਦੇ ਕੇ ਕੰਧ ਕਰ ਲਾ ਆਪਣੀ ਹੈ ਨਾ ਇੱਧਰ ਨੂੰ ਜਿੰਨੀ ਕੰਧ। ਉਹ ਕਹਿੰਦਾ ਮੈਂ ਇੱਦਾਂ ਕਰਨੀ ਨਹੀਂ ਹੈਗੀ। ਫਿਰ ਮੈਂ ਕਿਹਾ ਫਿਰ ਨਾਲ ਹੀ ਚੱਕ ਲੈਂਦੇ ਹਾਂ। ਹੁਣ ਨਾਲ ਵੀ ਇੱਥੋਂ ਆਪਾਂ ਚੱਕਣ ਲੱਗੇ, ਜਿੱਦਾਂ ਹੁੰਦਾ ਹੀ ਸਾਰਿਆਂ ਦੇ ਘਰਾਂ ਦੇ ਕੰਧ ਦੇ ਨਾਲ, ਜਿੱਦਾਂ ਉਹ ਕੰਧ ਨਾਲ ਕੰਧ ਆ, ਇੱਦਾਂ ਹੀ ਆ ਕੰਧ ਨਾਲ ਕੰਧ ਹੋ ਜੂਗੀ। ਚਲੋ ਐਨੀਵੇ ਹੁਣ ਸਮਾਨ ਲਿਆਉਣਾ, ਮੇਨ ਚਾਹੀਦੀ ਹੁੰਦੀ ਪਾਣੀ ਵਾਲੀ ਟੈਂਕੀ ਤੇ ਮੋਟਰ, ਪੈਪ, ਉਹ ਲੈਣ ਚੱਲਾਂ ਮੈਂ। ਮੈਂ ਕਿਹਾ ਉਹ ਲੈ ਆਈਏ ਤੇ ਨਾਲੇ ਕਈ ਚੀਜ਼ਾਂ ਅੱਖੀਂ ਦੇਖੀਆਂ, ਸੋ ਤਾਂ ਕਰਕੇ ਫਿਰ ਮੈਂ ਕਿਹਾ ਮੈਂ ਆਪ ਹੀ ਅਰਦਾਸ ਕਰਨੀ ਆ ਨਹਾ ਧੋ ਕੇ। ਚਲੋ ਐਨੀਵੇ ਹੁਣ ਆਪਾਂ ਲਿਆਉਂਦੇ ਆ, ਨੀਂਹ ਪੱਟ ਹੋ ਗਈ ਆ। ਤੁਸੀਂ ਅਰਦਾਸ ਕਰਿਓ, ਆਪਣੇ ਖੁਸ਼ ਹੋਣੇ ਬਲੌਗ ਦੇਖ ਕੇ, ਜਿਹੜੇ ਆਪਣੇ ਆ ਉਹਨਾਂ ਦੇ ਪਿੱਸੂ ਪੈ ਜਾਣੇ ਆ, ਉਹਨਾਂ ਨੂੰ ਸੋਗ ਦੀ ਲਹਿਰ ਚੱਲ ਪੈਣੀ ਆ, ਤੇ ਜਿਹੜੇ ਪਿਆਰ ਕਰਦੇ ਉਹਨਾਂ ਨੇ ਖੁਸ਼ ਹੋਣਾ। ਇਹ ਜ਼ਰੂਰ ਹੋਣਾ, ਦੇਖੀ ਆ ਜਦੋਂ ਆਹ ਬਲੌਗ ਪੈਣਾ ਹੈ ਨਾ, ਆਪਣਿਆਂ ਨੂੰ ਸੋਗ ਦੀ ਲਹਿਰ ਪੈ ਜਾਣੀ ਆ ਤੇ ਦੂਜਿਆਂ ਨੇ ਖੁਸ਼ ਹੋਣਾ। ਰੱਖ ਲਾ,
ਚੱਪਲਾ।
ਇਹਨੂੰ ਦੱਸ ਦੀ ਮਾੜਾ ਕਿੱਦਾਂ ਰੱਖਣੀ ਆ।
ਚੱਲ ਆ ਜਾ,
ਚੱਪਲ ਲਾ ਲਾ,
ਆ ਜਾ, ਆ ਜਾ। ਹਾਂ ਰੱਖੋ ਜੀ, ਆਪਣੇ ਹੱਥਾਂ ਨਾਲ ਰੱਖਣੀ ਆ ਤੁਸੀਂ, ਦੋਨੇ ਹੱਥਾਂ ਨਾਲ ਫੜ ਕੇ ਇੱਥੇ ਰੱਖ, ਦੋਨੇ ਹੱਥਾਂ ਨਾਲ।
ਦੋਨੇ ਹੱਥਾਂ ਨਾਲ ਫੜ,
ਹਾਂ ਉਹ ਚੱਕ ਰੱਖ ਪੁੱਤ,
ਭਾਵੇਂ ਜਾਣਾ।
ਚੱਕ ਕੋਈ ਨੀ, ਗਾਂਹ ਚੱਲ, ਇਹਨੂੰ ਗਾਂਹ ਚੱਲ,
ਹੋ ਜਾ ਗਾਂਹ ਨੂੰ, ਕੋਈ ਨਹੀਂ, ਪੈਰ ਧੋ ਲਈ ਜਾ ਕੇ ਅੱਗੇ ਆ ਜਾ।
ਚੱਲ ਜਾ ਗਾਂਹ ਨੂੰ, ਹੋਰ ਹੋ ਜਾ।
ਏਦਾਂ ਰੱਖਣੀ ਜਿੱਦਾਂ, ਹਾਂ ਏਦਾਂ ਨਾਲ ਕਰਕੇ ਇੱਥੇ ਨੂੰ ਏਦਾਂ ਲੈ ਆ ਵੀ ਰੱਖ, ਇੱਥੇ ਰੱਖ।
ਹਾਂ ਖੁੰਝ ਨਾਲ ਲਾ ਦੇ ਨਾ। ਵੈਰੀ ਗੁੱਡ,
ਹਾਂ ਪੈਰ ਪਿੱਛੇ ਨੂੰ ਕਰ, ਇੱਥੇ ਰੱਖ ਜਿੱਥੇ ਪੈਰ ਆ।
ਹਾਂ ਵੈਰੀ ਗੁੱਡ।
ਹੁਣ ਇੱਥੇ ਪਾ, ਇੱਥੇ ਇੱਥੇ
ਲੰਬੀ ਦਾਰ ਨੂੰ ਰੱਖ ਦੇ, ਲੰਬੀ ਦਾਰ ਨੂੰ ਸਿੱਧੀ ਕਰਕੇ। ਅੱਛਾ
ਇੱਕ ਉੱਥੇ ਰੱਖ ਦੇ, ਉੱਥੇ ਰੱਖ ਦੇ ਪੈਰਾਂ 'ਚ ਹੀ ਆਪਣੇ, ਇੱਥੇ ਰੱਖ ਦੇ। ਚੱਲ ਕੋਈ ਨਹੀਂ, ਚਲੋ ਜੀ ਕਰੋ ਅਰਦਾਸ ਬਾਬੇ ਦੀ।
ਚਲ ਚਲ ਆ ਜਾ ਬਾਹਰ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ। ਸਾਰਿਆਂ ਦੇ ਬਣ ਗਏ ਸੀ, ਅਸੀਂ ਲੇਟ ਸੀ ਅੱਜ, ਮੇਰੇ ਬਣਨ ਲੱਗਾ ਘਰ। ਵਾਹਿਗੁਰੂ ਮਿਹਰ ਰੱਖੂਗਾ। ਇਮੋਸ਼ਨਲ ਹੋ ਗਿਆ ਮੈਂ। ਬਾਬਾ ਗੁੱਡ ਮਾਰਨਿੰਗ ਹੋ ਗਈ ਆ। ਇਹ ਲੱਗੇ ਹੋਏ ਮਿਸਤਰੀ, ਮੈਂ ਚੱਲਾਂ ਜਲੰਧਰ ਨੂੰ, ਵੀਰੇ ਮਾਮੇ ਦੀ ਦਵਾਈ ਲਿਆਉਣੀ ਅੱਜ ਜਾ ਕੇ। ਸਮਾਨ ਆਪਣਾ ਭਰਾਵਾ ਪੈਪ ਲੈ ਆਂਦਾ। ਇੱਕ ਮਿੰਟ ਸਿੱਟੀ ਨਾ, ਇੱਕ ਮਿੰਟ ਰੁਕ ਜਾ, ਮਿੱਟੀ ਉੜ ਲੈਂਦੇ। ਟੈਂਕਰ ਮੰਗਾਇਆ ਵੱਡਾ। ਆ ਗਏ ਸੀਮੈਂਟ ਦੇ ਬੋਰੇ। ਸਰੀਆ ਨੀ ਲਿਆਂਦਾ?
ਹਾਂ, ਸਰੀਆ ਹੋਇਆ ਭਾਈ।
ਓਕੇ, ਸਰੀਆ ਵੀ ਆ ਗਿਆ। ਪੈਪ ਗਿਆ ਸੀ?
ਪੈਪ ਵੀ ਆ ਗਿਆ ਜੀ, ਹੋ ਗਿਆ।
ਆਹੋ ਭਰਾਵਾ, ਪੈਪ ਦਾ ਤਾਂ ਬੜਾ ਚੱਕਰ ਹੈ। ਲਓ ਪੈਪ ਵੀ ਆ ਗਏ।
ਚੱਲ ਪਿੰਕੀ, ਮੈਂ ਆ ਗਿਆ ਡਾਰਲਿੰਗ। ਆਹੋ, ਮੈਂ ਮਾਮੇ ਨੂੰ ਦਵਾਈ ਲੈ ਮੈਂ ਕਰੋ ਤੁਸੀਂ ਪਤਾ ਜਦ ਤੱਕ ਚੱਲਦਾ ਕੰਮ, ਮੈਂ ਲੈ ਮੈਂ ਜਾਣਾ ਜਲੰਧਰ ਨੂੰ ਤੇ ਫਿਰ ਆ ਕੇ ਕਰਦੇ ਹਾਂ ਆਪਾਂ ਗੱਲਬਾਤ। ਧੁੱਪ ਬਹੁਤ ਹੋ ਗਈ ਅੱਜ, ਉਹਦਾ ਠੰਡਾ ਜਿਹਾ ਥੋੜਾ ਜਿਹਾ। ਮੈਂ ਤਾਂ ਐਂ ਚੱਲ ਚੁਲ ਜਾਂਦਾ ਨਾ, ਦੇ ਲਓ ਮੇਰਾ ਪਜਾਮਾ ਵੀ ਆ ਲੈ, ਆ ਲੈ ਪਜਾਮਾ ਮੇਰਾ, ਮੰਗੋਰੀ ਨਿਕਲੀ ਹੈ, ਪੱਟ ਆ ਚੱਪਲਾਂ ਐਂ ਚੱਲ। ਮੈਂ ਤਾਂ ਕੈਪਰੀ ਪਾਈ ਹੋਈ ਸੀ, ਐਂ ਚੱਲਾਂ ਸੀ। ਮੰਮੀ ਕਹਿੰਦੀ ਨਹੀਂ, ਮੈਨੂੰ ਹੈ ਨਹੀਂ, ਮੈਂ ਤਾਂ ਵਿਆਹ ਵੀ ਕੈਪਰੀ 'ਚ ਹੀ ਦੇਖਿਆ ਨਾ। ਚਲੋ ਐਨੀਵੇ ਓਕੇ, ਆ ਜਾਓ ਚੱਲੀਏ। ਹੈੱਡਫੋਨਾਂ ਦਾ ਬਹੁਤ ਸੌਖ ਆ, ਵਧੀਆ ਹੋ ਗਿਆ, ਉਦੋਂ ਲੈ ਲਏ ਸੀਗੇ, ਨਹੀਂ ਤਾਂ ਹੁਣ ਮੈਨੂੰ ਗੇੜਾ ਗੂੜਾ ਮਾਰਦੇ ਲੈਣੇ ਪੈਣੇ। ਇਹਦੀਆਂ ਗੱਲਾਂ ਸੁਣੋ।
ਆ ਦੇ।
ਹਾਂਜੀ।
ਧਿਆਨ ਨਾਲ ਲੈ ਕੇ ਜਾਈ ਉਹਨੂੰ।
ਹਾਂ, ਮੈਂ ਤਾਂ ਲਿਆਣੇ, ਤੇਜ਼ ਲਿਆਣੇ, ਮੈਂ ਤਾਂ ਤੇਜ਼ ਤੇਜ਼ ਲਿਆਣਾ।
ਠੀਕ।
ਗੰਦਾ ਦੇ ਨਹੀਂ ਸੀਟ।
ਲੰਮਾ ਪਾ ਇਹ ਲੰਮਾ ਪੜਾ ਹੋਊਗਾ ਨਾ, ਲੰਮਾ ਪਾ ਦੀ।
ਹਾਂ ਹਾਂ, ਧਿਆਨ ਨਾਲ ਜਾਵਾਂ।
ਓਏ ਮੰਮੀ ਦਾ ਆ। ਹਾਂ, ਧਿਆਨ ਨਾਲ।
ਹੋਰ ਕੁਛ ਕਹਿਣਾ ਚਾਹੁੰਦੇ?
ਵਿੱਚ ਪਾਣੀ ਆ, ਵਿੱਚ ਲੈਮਕਾ ਤੂੰ ਕੀ ਵਿੱਚ ਪਾਣੀ ਵੀ ਆ, ਲੈਮਕਾ ਵੀ ਪੀ ਲਈ ਜੋ ਪੀਣਾ ਹੋਊਗਾ।
ਚੱਲ ਠੀਕ ਹੈ,
ਪਾਣੀ ਪੀਣਾ ਹੋਊਗਾ ਪਾਣੀ, ਲੈਮਕਾ ਲੈਮਕਾ ਇਹਦੇ ਲਈ ਆ, ਤੇਰੇ ਲਈ ਨਹੀਂ ਹੈਗਾ।
ਖਿਆਲ ਰੱਖੀ, ਖਿਆਲ ਰੱਖੀ।
ਤੇ ਲਿਆ ਪਾਣੀ ਆ।
ਚੱਲ ਲਵ you, bye.
ਠੀਕ ਆ, bye.
ਬਹੁਤ ਬੀਬੀ ਕੁੜੀ ਹੈ ਸਾਡੀ। ਚਲੋ ਆਇਓ, ਮਿਲਦੇ ਹਾਂ। ਚਲੋ ਆਹ ਖਾਂਦੇ ਲੋਕੀ ਮੁਰਗੀਆਂ, ਇਹਨਾਂ ਨੂੰ ਬਿਮਾਰ ਪਈਆਂ ਇਹਨੂੰ, ਯਾਨੀ ਕਿ ਐਕਟਿਵ ਨਹੀਂ ਹੈਗੀਆਂ। ਇਹ ਲੋਕੀ ਖਾਂਦੇ ਆ, ਇਹ ਢਿੱਡ 'ਚ ਜਾ ਕੇ ਕੀ ਕਰੂਗੀਆਂ। ਇੰਨਾ ਵਧੀਆ ਘਰ 'ਚੋਂ ਸੀਲ ਮੁਰਗਾ ਜਾਂ ਮੁਰਗੀ ਜੇ ਉਹ ਲੈਣਾ ਹੁੰਦਾ ਨਾ ਕਿਸੇ ਘਰ 'ਚ ਵੱਧ ਪੈਸੇ ਖਰਚ ਕੇ ਉਹ ਲੈ ਲਓ। ਆਹ ਜਿਹੜੇ ਬਲੌਲਰ ਬਲੂਲਰ ਆ ਨਾ ਲਈ ਫਿਰਦੇ, ਇਹਦਾ ਬਿਮਾਰੀ ਦਾ ਘਰ ਆ। ਜਿਹੜੀ ਮੁਰਗੀ ਮਤਲਬ 300 ਕਿੰਨੇ ਅੰਡੇ ਦਿੰਦੀ ਸਾਲ 'ਚ, ਇਹ ਉਹੀ 600 ਅੰਡਾ ਲੈਂਦੇ ਆ ਉਹਦੇ ਕੋਲ ਟੀਕੇ ਲਾ ਕੇ। ਤੇ ਜੇ ਬੱਚਾ ਨੈਚੁਰਲ ਜਿੱਦਾਂ ਉਹਦਾ ਪ੍ਰੋਸੀਜਰ ਆ ਵੱਡਾ ਹੁੰਦਾ, ਉਹੀ ਉਹਨੂੰ ਮਹੀਨੇ 'ਚ ਕਰ ਦਿੰਦੇ ਵੱਡਾ, ਚਿਕਨ ਬਣਨ ਬਰਾਬਰ। ਸੋ ਇਹ ਬਿਮਾਰੀਆਂ ਦਾ ਘਰ ਆ, ਇਹ ਚਿਕਨ ਚੁਕਨ ਨਾ ਖਾਇਆ ਕਰੋ। ਹਾਂ, ਜੇ ਤੁਸੀਂ ਖਾਣਾ ਜਾਂ ਕਿਵੇਂ ਵਧੀਆ ਘਰ 'ਚ ਕਿਤੋਂ ਲੈ ਕੇ ਦੇਸੀ ਬਣਾ ਕੇ ਉਹ ਖਾ ਲਿਆ ਕਰੋ। ਅੱਬਲ ਤਾਂ ਨਹੀਂ ਤਾਂ ਖਾਓ ਹੀ ਨਾ, ਮੇਰੇ ਵਾਂਗੂ ਹੋ ਜਾਓ, ਨਾ ਅੰਡਾ ਨਾ ਮੀਟ ਨਾ ਸ਼ਰਾਬ, ਰਹਿਤ ਰੱਖੋ ਆਰਾਮ ਨਾਲ, ਇਹ ਵੀ ਬਹੁਤ ਨਜ਼ਾਰਾ ਹੈ। ਦੇਖੋ ਤਾਂ ਮੁਰਗੀਆਂ ਬਿਮਾਰ ਪਈਆਂ ਹਨਾ, ਐਕਟਿਵ ਵੀ ਹੈ ਨਹੀਂ ਚੰਗੀ ਤਰ੍ਹਾਂ। ਦੋ ਤਿੰਨ ਤਾਂ ਮਰੀਆਂ ਹੀ ਲੱਗਦੀਆਂ, ਹਿੱਲ ਵੀ ਨਹੀਂ ਰਹੀਆਂ। ਕੋਈ ਫਾਇਦਾ ਉਹ ਚੀਜ਼ ਜੇ ਮੈਂ ਆਪ ਨਾ, ਹੁਣ ਜੇ ਮੈਂ ਆਪ ਖਾਂਦਾ ਹੋਵਾਂ ਚਿਕਨ, ਤੁਹਾਨੂੰ ਕਹੀ ਜਾਵਾਂ, ਉਹ ਵੀ ਨਹੀਂ ਸਵਾਦ ਆ ਨਾ। ਉਹ ਚੀਜ਼ ਕਹੋ ਜਿਹੜੀ ਬੰਦਾ ਆਪ ਨਹੀਂ ਕਰਦਾ ਹਨਾ, ਕਿਉਂਕਿ ਇਹ ਬਿਮਾਰੀ ਦਾ ਘਰ, ਇਹ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਗੂਗਲ ਕਰ ਲਿਆ ਕਰੋ, ਉਹ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਇੱਦਾਂ ਦਾ ਚਿਕਨ ਆ ਜਿਹੜਾ ਦੁਕਾਨਾਂ ਦੇ ਬਾਹਰ ਲੱਗੀਆਂ ਹੁੰਦੀਆਂ ਕਿ ਕੀ ਸਾਈਡ ਇਫੈਕਟ ਇਹਨਾਂ ਦੇ, ਇੰਜੈਕਸ਼ਨ ਲੱਗੇ ਹੁੰਦੇ ਆ ਉਹਨਾਂ ਨਾਲ। ਅਗਾਂਹ ਵੀ ਤੁਹਾਡੇ ਨਿਆਣਿਆਂ 'ਤੇ ਵੀ ਸਾਈਡ ਇਫੈਕਟ ਪੈਂਦਾ ਹੈ, ਹਾਰਮੋਨਸ 'ਤੇ, ਸਾਰਾ ਕੁਛ ਹੈ। ਯਾਨੀ ਕਿ ਬਹੁਤ ਲੰਬੀ ਚੌੜੀ ਕਹਾਣੀ ਆ, ਤੁਹਾਨੂੰ ਫੇਰ ਦੱਸੂਗਾ। ਮੈਨੂੰ ਚੰਗਾ ਇਹਨਾਂ ਦਾ ਤੇਲ ਪਸੰਦ ਆਇਆ, ਮੈਂ ਇੱਥੇ ਹੀ ਪਾਉਣਾ, ਮੈਨੂੰ ਇਹਨਾਂ ਦਾ ਵਧੀਆ ਲੱਗਾ ਤੇ ਗੱਡੀ ਚਲਾਉਣ ਨੂੰ ਵਧੀਆ ਲੱਗਦੀ, ਨਾਲੇ ਤੇਲ ਐਵਰੇਜ ਬਹੁਤ ਘੱਟ ਉੱਦਾਂ ਭਾਵੇਂ 8 ਰੁਪਏ ਮਹਿੰਗਾ ਉਹਦੇ ਨਾਲ, ਪਰ ਇਹਦਾ ਫਾਇਦਾ ਬਹੁਤ ਆ।
ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲਿਆਂ ਦੇ, ਨੇ ਕਾਲਜ ਸੀ ਪੜ੍ਹਦੇ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲਿਆਂ ਬੱਲੇ। ਟੰਗ ਡਿੰਗ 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 ਡਿੰਗ। ਉਹ ਕਾਲਜ ਕੁੜੀਆਂ ਦਾ, ਉਹ ਕਾਲਜ ਕੁੜੀਆਂ। ਪਹੁੰਚ ਗਏ ਪੂਰੇ। ਕਿੰਨਾ ਟਾਈਮ ਹੋ ਗਿਆ ਭਾਜੀ? ਦੇਖੀ ਤਾਂ ਟਾਈਮ ਕਿੰਨਾ ਹੋ ਗਿਆ?
11:30।
11:30, ਪੂਰੇ 11:30 ਪਹੁੰਚ ਗਏ। ਘੰਟੇ ਅੱਧੇ ਘੰਟੇ ਉਹ ਅੱਗੇ ਲੈ ਲਈ ਦਵਾਈ ਮਹੀਨੇ ਦੀ, ਫੇਰ ਮਹੀਨੇ ਬਾਅਦ ਆਵਾਂਗੇ। ਬਹਿ ਜਾ ਇੱਥੇ, ਮੈਂ ਗੱਡੀ ਲੈ ਆਵਾਂ।
ਭਾਈ ਮੈਂ ਵੀ ਇਹ ਗੱਡੀ ਟੈਕਸੀ ਚਲਾਉਣਾ ਬਸ ਸੁਲਤਾਨਪੁਰ।
ਮਹੀਨੇ ਬਾਅਦ ਹੁਣ ਆਵਾਂਗੇ ਦੁਬਾਰਾ ਫੇਰ ਲੈ ਲਈ ਦਵਾਈ।
ਆਹੋ ਜਿਹੜੀ।